ਮੂਲੀ ਪੱਟਣ ਕਰਕੇ ਖੇਤ 'ਚ ਜਾਣਾ ਪੈ ਗਿਆ, ਨਹੀਂ ਕੱਖ ਤਾਂ ਕੱਲ੍ਹ ਦੇ ਪੱਟੇ ਹੋਏ ਵੱਢੇ ਹੋਏ ਤੇ। ਦੇਖ ਲਾਂਗੇ। ਮੀਂਹ ਇੰਨਾ ਕੁ ਪਿਆ ਹੋਇਆ, ਦੇਖ ਲਓ, ਪਾਣੀਓ ਪਾਣੀ ਖੜਾ।
ਸਾਨੂੰ ਇੱਕ ਮੂਲੀ ਲੈਣੀ ਆ।
ਸਾਨੂੰ ਉਹਦਾ ਕਹਿਣਾ ਤਲਬ ਹੋਈ ਆ ਮੂਲੀ ਖਾਣ ਦੀ, ਇੱਕ ਮੂਲੀ ਖਾਣੀ ਆ ਅਸੀਂ, ਡਿੱਗ ਨਾ ਪਈ।
ਫਿਰ ਜਦ ਬੰਦੇ ਦੀ ਚਾਹ ਤਾਂ ਹੋਵੇ, ਜਿੱਥੋਂ ਮਰਜ਼ੀ ਲੈ ਕੇ ਆਈਏ।
ਹੈਂ,
ਜਦੋਂ ਤੁਸੀਂ ਕਹੀ ਦਿੱਤਾ ਵੀ ਇੱਕ ਚੀਜ਼ ਖਾਣੀ ਆ, ਫਿਰ ਜਿੱਥੋਂ ਮਰਜ਼ੀ ਲੈ ਕੇ ਆਈਏ।
ਹਾਂ, ਖਾਣੀਆਂ ਤਾਂ ਖਾਣੀਆਂ ਮੂਲੀ, ਅਸੀਂ ਮੂਲੀ ਖਾਣ ਦੇ ਮਾਰੇ
ਆਹ ਦੇਖ, ਥੋੜਾ ਜਿਹਾ ਉਰੇ ਵੱਢ ਲਾਂਗੇ, ਥੋੜਾ ਜਿਹਾ ਉੱਥੇ।
ਕੱਲ੍ਹ ਨੂੰ।
ਹਾਂ, ਆਹ ਦੇਖ ਖੜਾ ਬਾਹਰ ਬਾਹਰ, ਵਿੱਚ ਨਹੀਂ ਵੜਨਾ, ਅੱਗੇ ਵੜ ਗਿਆ ਇੱਕਣੇ ਬਹੁਤ ਦਿਨ ਨਹੀਂ ਹੋਇਆ ਹੈ।
ਆਹੋ, ਮਿੱਧ ਤਾਂ ਜ਼ਿਆਦਾ, ਮਿੱਧ ਮਧਈਆ ਜ਼ਿਆਦਾ ਕਰਤਾ ਤਾ।
ਹਾਂ, ਮੈਂ ਨਾ ਮਿੱਧ ਮਧਈਆ ਵੀ ਆਹ ਤਾਂ ਬਿਮਾਰ ਕਿੰਨੀ ਹੋ ਗਈ ਤੀ ਮੈਂ।
ਹਾਂ, ਠੰਡਾ ਪਾਣੀ ਤਾਂ ਸੁੰਨ
ਹੂੰ ਹਜੇ ਲੱਗਾ ਤੇ ਖੜਾ ਬਥੇਰਾ।
ਜਦ ਵੀ ਮੰਨਦੀ ਨਹੀਂ ਤੀ, ਜਾਂ ਕਈ ਦਿਨ ਦਾ ਹੀ ਪਾਣੀ ਖੜਾ ਤਾ ਜਦ ਤਾਂ, ਹਨਾ, ਜਾਂ ਬਰਸੀਮ ਚ ਵੜ ਕੇ ਬੁਖਾਰ ਚੜਾਇਆ ਤਾ।
ਹੂੰ ਕਈ ਹੁੰਦਾ ਹੀ ਖੜਾ ਤਾਂ ਗੋਲੇ ਪਾਏ ਹੋਏ ਤੇ, ਗੋਲੇ ਪਾਏ ਤੇ ਗੋਲੇ।
ਹਾਂ, ਗੋਲੇ ਪਏ ਤੇ।
ਹੂੰ
ਹਾਂ,
ਪਾਣੀ ਤਾਂ ਆ ਵੀ ਬਹੁਤ ਹੁੰਦਾ। ਲੈ ਮੋਰਚਾ ਜਿੱਤ ਹੋ ਗਿਆ ਬਹੁਤ ਇੱਕ।
ਆਹੋ,
ਚਲੋ, ਕਾਹਨੂੰ ਪੰਗਾ ਲੈਣਾ ਯਾਰ, ਠੀਕ ਠੰਡੇ ਪਾਣੀ ਚ ਲੈ ਤੇ ਸਾਈਡਾਂ ਤੇ ਖੜਾ ਹੋਰ।
ਹੁਣ ਤਾਂ ਵੜ ਗਿਆ।
ਹੁਣ ਪੱਟ ਤਾਂ ਲਈਆਂ
ਛੋਟੀਆਂ ਨੇ,
ਹੈ
ਛੋਟੀਆਂ, ਇਹਨਾਂ ਨਾਲ ਤਾਂ ਇੱਕ ਡੰਗ ਦੀ ਵੀ ਨਹੀਂ ਖਾ ਹੋਣੀ।
ਲੱਗਿਆ, ਦੋ ਤਾਂ ਹੈਗੀਆਂ ਨੇ।
ਇੱਕ ਮਿੰਟ,
ਕੱਲ ਨੂੰ ਜੇ ਨਾਮੀ ਤੇ ਆਪ ਲੈ ਜਾਣਾ ਫਿਰ ਤਾਂ ਫਿਰ ਲੈ ਜਾ ਕੇ ਮੈਂ ਸਾਨੂੰ ਸਿੱਟਣੀਆਂ ਪੈਣੀਆਂ ਨੇ।
ਦੋ ਪੱਟ ਲੈਂਦੀ ਆਪਾਂ ਪਤਲੀਆਂ ਪਤਲੀਆਂ।
ਫਿਰ ਕਹਿੰਦੇ ਨੇ ਬੇਹੀ ਹੋ ਗਈ,
ਲੜ ਉੱਥੇ ਇਹਦਾ ਛਿਲਕਾ ਜਿਹਾ ਲਾ ਦੀ। ਆਹ ਫੁੱਲ ਕੀ ਕਹਿੰਦੇ ਆ ਇਹਨੂੰ, ਫੂਕਾ ਜਿਹਾ। ਮੀਂਹ ਪੂਰਾ। ਇੱਕ ਪੈਰ ਥੱਲੇ ਰੱਖ ਲਈ, ਇੱਕ ਪੈਰ ਖੇਤ ਵਾਲੇ ਪਾਸੇ।
ਤੂੰ ਬੱਟ ਘੱਟ ਚੁੱਕੀ
ਇੱਥੇ ਨਾ ਮੇਰਾ ਗਾਉ ਕੱਢਿਆ ਹੋਇਆ ਇੱਕ, ਉਹ ਟੋਏ 'ਚ ਨਾ ਪੈਰ ਸਿੱਟ ਲਈ ਬਰਸੀਮ 'ਚ।
ਹੁਣ ਜੱਬੜਾ
ਬਹੁਤ ਬੜਾ ਗਾਉ ਮਾਰਿਆ ਹੋਇਆ ਥੱਲੇ ਨੂੰ, ਚਾਰ ਫੁੱਟ ਡੂੰਘਾ।
ਆਦੇ ਆਪਾਂ ਉਹ ਲੱਗਾ ਉਹ ਵੱਢ ਲੈਣਾ, ਪੰਡ ਹੋ ਜਾਣੀ ਆਪਾਂ।
ਖੜ ਚ ਪਾਣੀ ਪਾਣੀ ਖੜਾ। ਓ ਮਾਈ ਗॉड, ਠੰਡ ਬਹੁਤ ਆ। ਜਿਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ, ਉਹ ਠੰਡ ਆ ਇਹ।
ਤਾਂ ਹੀ ਲੱਤਾਂ ਤੋਂ ਨੰਗੇ ਫਿਰਦੇ
ਹੈਂ,
ਆ, ਤਾਂ ਹੀ ਲੱਤਾਂ ਤੋਂ ਨੰਗੇ ਫਿਰਦੇ।
ਲੱਤਾਂ ਤੋਂ ਨੰਗਾ ਤਾਂ ਤਾਂ ਕਰਕੇ ਨਹੀਂ ਪਾਇਆ। ਰੱਬ ਅੱਜ ਸਾਜਰੇ ਹੀ ਮਿਹਰਬਾਨ ਹੋ ਗਿਆ ਦਹਾਵਾਂ। ਇਹ ਦੇਖੋ, ਮਾਤਾ ਮੀਂਹ ਪੈਂਦੇ ਚ ਫਿਰਦੀ ਹੈ। ਮੀਂਹ ਪੈ ਰਿਹਾ ਤੜਕੇ ਦਾ। ਹਰਾ ਆਪਾਂ ਕੱਲ੍ਹ ਦਾ ਵੱਢਿਆ ਹੋਇਆ, ਰੇਹੜੀ 'ਚ ਭਰੇ ਹੋਈ ਆ ਰੇਹੜੀ। ਮੰਮੀ, ਟੈਂਕੀ ਚਲਾਈ ਮਾੜੀ ਜੀ। ਮੈਂ ਗੀਜ਼ਰ ਦੀ ਸੁੱਚ ਚੱਕੀ ਅੰਦਰੋਂ, ਗੀਜ਼ਰ ਬੰਦ ਕਰੀ ਗੀਜ਼ਰ। ਲੋਡ ਪੈ ਜਾਂਦਾ ਨਾ ਫਿਰ ਜ਼ਿਆਦਾ, ਤਾਂ ਕਰਕੇ ਇਕੱਲੀ ਇਕੱਲੀ ਚੀਜ਼ ਚਲਾ ਲਈਦੀ ਆ। ਅੱਜ ਆ ਐਤਵਾਰ ਬਾਰਾਂ ਜਨਵਰੀ, ਕੱਲ੍ਹ ਨੂੰ ਆ ਲੋਹੜੀ। ਠੰਡ ਪੈਂਦੀ ਆ ਬਾਈ। ਨਹਾਉਣਾ, ਗੀਜ਼ਰ ਲਾਇਆ ਹੋਇਆ, ਸਾਜਰੀ ਨਹਾ ਲੈਣਾ ਆਪਾਂ ਨੇ ਅੱਜ। ਯਾਰ ਇਹ ਜਿਹੇ ਜਾਨਵਰਾਂ ਦਾ ਔਖਾ ਹਨਾ ਧਾਮ। ਵਨ ਟੂ ਥ੍ਰੀ, ਉਹ ਦੇਖੋ, ਇਹਨਾਂ ਦਾ ਵਿਚਾਰਿਆਂ ਦਾ ਔਖਾ ਜਾਨਵਰਾਂ ਦਾ, ਇਨਸਾਨ ਤਾਂ ਅੰਦਰ ਪੈ ਜਾਂਦਾ। ਆਹ ਦੇਖੋ, ਉੱਪਰ ਬੈਠੇ ਨੇ ਛੱਤ ਤੇ। ਮੀਂਹ ਕਣੀ ਚ ਇੱਕ ਠੰਡ ਜ਼ਿਆਦਾ। ਮਾਤਾ ਨੇ ਛਤਰੀ ਬੰਦ ਕਰਤੀ, ਆਪਾਂ ਓਪਨ ਕਰ ਦੇਣੀ ਆ ਕਿਉਂਕਿ ਮੋਟਰ ਬੰਦ ਕਰਨੀ ਹੀ ਪੈਣੀ ਆ। ਨਿਆਣਿਆਂ ਦੇ ਪਸੰਦ ਆ, ਨੂਰ ਦੀ ਪਸੰਦ ਦਿਖਾਉਣਾ ਤੁਹਾਨੂੰ।
ਸਵਾਹ।
ਕੋਈ ਕੁਛ ਖਾਊ ਪੀਊਗਾ ਠੰਡ 'ਚ।
ਕੋਈ ਕੁਛ ਕਰਦਾ ਕੋਈ ਮੈਂ ਪਕੌੜੇ ਬਣਾ ਲਈ।
ਪਕੌੜੇ।
ਮੈਂ ਵੀ ਤਾਂ ਇੱਥੋਂ ਫੜੀ ਇਹ ਆਹ ਚੀਜ਼, ਆਹ ਜਿਹੜੀ ਉਹ ਐਂ ਖਿੱਚ ਕੇ ਦਿਖਾਉਣ ਤਾਂ
ਪਹਿਲਾਂ ਕੈਂਚੀ ਨਾਲ ਕੱਟ ਹੋਣੀ ਹੈ ਨਾ ਮਾੜੀ ਜਿਹੀ। ਬਈ ਉਹ ਤਾਂ ਹੁੰਦਾ ਨਾ ਮਾੜੀ ਜਿਹੀ ਕੱਟੀ ਹੈ।
ਇੱਧਰੋਂ ਥੋੜ੍ਹਾ ਦੂਏ ਪਾਸਿਓਂ ਕੱਟ ਹੋਣੀ ਸੀ ਮੈਨੂੰ ਲੱਗਦਾ, ਇੱਧਰੋਂ ਇੱਧਰੋਂ।
ਕੱਲੀ ਦੋ ਪਾ ਦੋਹੇ ਪਾਸੇ ਨਾ ਕੱਟੀ ਮੰਮਾ, ਇੱਕ ਪਾਸੇ।
ਹਾਂ ਹਾਂ,
ਹਾਂ।
ਫੇਰ ਐਂ ਖਿੱਚ।
ਲੋ ਲੈ ਮੈਂ ਕੱਟਾਂ।
ਸਾਰੀ ਉਸਰੇ ਲਾਉਣੀ ਸੀ। ਨੂਰ ਫੜਾ ਤੂੰ, ਨੂਰ ਫੜਾ ਦੇ।
ਇੱਕ ਮਿੰਟ ਛੱਡ।
ਹਾਂ,
ਲੋ।
ਵਾਹ, ਟੇਢਾ ਕੱਟਤਾ ਤਾਂ ਵੈਸੇ ਪਾੜਦਾ ਤਾਂ ਉਵੇਂ ਹੀ ਆ।
ਪੜ ਤਾਂ ਹੈ।
ਮੈਂ ਤਾਂ ਆਹੀ ਚੀਜ਼ ਕਰਨੀ
ਨੂਰ ਦੀ ਚੋਇਸ ਦੇਖ ਲਓ, ਸੱਜਰੀ ਖਾਣਾ ਕੀ ਆ।
ਆਹ
ਗੋਲ ਗੱਪੇ।
ਹੁਣ ਪਾ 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 ਵੀ ਟੈਂਕੀ ਭਰ ਗਈ।
ਬੱਚੇ ਆਤੇ ਨਹੀਂ।
ਜਾ ਹਾਂ ਲੈ।
ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਆਉਂਦੇ ਨੇ।
ਦੇਖੀ ਤਾਂ
ਇੱਕ ਦੋ ਤਿੰਨ ਚਾਰ।
ਬਣਾ ਦੇ ਪਾਣੀ ਫਿਰ ਚਾਲੂ ਇਹਦਾ, ਬਣਾ ਦੇ ਪਾਣੀ ਥੋੜਾ ਥੋੜਾ।
ਥੋੜਾ ਅੱਛਾ।
ਫਿਰ ਜ਼ਿਆਦਾ ਮਸਾਲਾ ਰਹਿੰਦਾ ਮਾਮਾ, ਵੱਧ ਪਾਉਂਗਾ।
ਮੈਂ ਉਹ ਛਤਰੀ ਪਈ ਆ, ਲਓ ਚ ਪੋਰਚ ਚੋਂ ਚੱਕੀ ਛਤਰੀ ਚੱਕ ਕੇ ਲੈ ਜੀ। ਟੈਂਕੀ ਭਰ ਗਈ। ਬਸ ਇੰਨਾ ਕੁ ਜ਼ੋਰ ਲੱਗਦਾ ਉਹਦਾ। ਭੈਣ ਇਹ ਤਾਂ ਉੱਪਰ ਨੂੰ ਪੈ ਗਿਆ। ਬਸ।
ਤਿੰਨ ਚਾਰ, ਇਹ ਕਿੰਨੇ ਆਉਂਦੇ ਆ ਵੈਸੇ? ਇਹ ਨਹੀਂ ਗਿਣੇ ਮੈਂ ਹਨਾ ਇੱਕ।
ਪਾਣੀ ਦਾ ਟੇਸਟ ਕਿਹੋ ਜਿਹਾ ਹੁੰਦਾ ਇਹਦਾ?
ਉਹ ਵੈਸੇ ਬਾਅਦ ਚੋਂ ਦੇਖਦੇ ਹਾਂ, ਬਹੁਤ ਖੱਟਾ ਜਿਹਾ ਹੁੰਦਾ, ਜਿਵੇਂ ਇਮਲੀ ਨਹੀਂ ਹੁੰਦੀ, ਉਹੋ ਜਿਹਾ ਟੇਸਟ ਹੈ।
ਹੂੰ।
ਮੈਂ ਤਾਂ ਖੱਟਦੀ ਹੁੰਦੀ ਆ। ਹੈਗੇ ਛੋਟੇ ਜਿਹੇ ਨੇ, ਬੜੇ ਨਹੀਂ ਮੇਰੇ ਤਾਂ ਮੂੰਹ 'ਚ ਪੈਂਦੇ।
ਧਾਈ ਦਾ ਨਾਮ ਕੀ ਹੈ?
ਗੋਲ ਗੱਪਾ, ਗੋਲ ਗੱਪਾ।
ਗੋਲ ਗੱਪਾ, ਉੱਪਰ ਗੋਲ ਲਿਖਿਆ ਹੈ। ਹਾਂ, ਗੋਲ ਗੱਪਾ।
ਹੂੰ।
ਆ ਦੇਖੋ, ਏਦਾਂ ਵੀ ਮਾਰ ਸਕਦੇ ਹਾਂ। ਇਹ ਨਹੀਂ ਵੀ ਦੰਦੀਆਂ ਵੱਢਣੀਆਂ, ਐਵੇਂ ਵੀ ਤੋੜ ਸਕਦੇ ਹਾਂ। ਵੈਸੇ ਏਦਾਂ ਵੱਜਦਾ ਹੱਥ 'ਚ, ਕਿਉਂਕਿ ਤਿੱਖੇ ਹੁੰਦੇ ਆ ਨਾ। ਨਾ ਅੰਮਾ, ਹਾਂ ਨਾ ਅੰਮਾ।
ਇਹ ਤੇਰੀ ਮਾਂ ਦੇ ਪੁੱਠੇ ਕੰਮ ਨੇ। ਰੋਟੀ ਦੇ ਤੂੰ ਸਾਜਰੇ ਇਹਨੂੰ ਖਾਣ ਨੂੰ, ਪੁੱਠੀਆਂ ਚੀਜ਼ਾਂ ਦਿੰਦੀ ਆ।
ਲੈ ਦੱਸ।
ਇਹ ਤੈਨੂੰ ਮੇਰੇ ਤੇ ਮੇਰੇ ਵਾਲ ਤੋਂ ਖਾਦਾ।
ਛੇ ਪੈਕਟ ਲਿਆਂਦੇ ਤੇ ਪੰਜ ਪੰਜ ਵਾਲੇ ਇੱਕ ਰੁਪਈਆ।
ਉਹ ਵੀ ਦੋ ਮੈਂ ਖਾਣ ਮੈਂ ਨਹੀਂ ਹੈ ਕੋਈ ਨਹੀਂ ਦੋ ਤਿੰਨ ਦਾ।
ਕਿਹੋ ਜਿਹਾ ਟੇਸਟ ਹੁੰਦਾ ਇਹਦਾ?
ਹੂੰ ਹੂੰ
ਕਿਹੋ ਜਿਹਾ ਟੇਸਟ ਹੁੰਦਾ?
ਕਦ
ਹੁਣ ਮੈਂ ਤਾਂ ਨਹੀਂ ਖਾਂਦਾ, ਮੈਂ ਤਾਂ ਚਾਹ ਪੀਤੀ ਹੈ। ਵਧੀਆ ਹੁੰਦਾ। ਚੱਕ ਲਾ, ਤੇਰੀ ਮਾਂ ਦੀ ਅੱਖ ਹੋਰ ਗੋਲ ਗੱਪੇ ਤੇ ਆ।
ਮੇਰੇ ਨਹੀਂ ਆਏ।
ਉਹ ਹਾਂ, ਉਹ ਮੇਰੇ ਹੋ ਗਏ।
ਹੂੰ ਬਸ ਖਾ ਲਵਾਂ।
ਲਵੇਟ ਦੇਣਾ ਉਹਨੇ।
ਉਹਦੇ ਚੱਕ ਲੈਣ ਤਾਂ ਤੂੰ।
ਚੱਕ ਕੇ ਬਹਿ ਗਈ।
ਰੋਟੀ ਜਗ੍ਹਾ ਜੇ ਗੋਲਗੱਪਿਆਂ ਦਾ ਜੀ ਕਰਿਆ ਹੀ ਖਾ ਲਓ।
ਮੂਲੀ ਪੱਟਣ ਕਰਕੇ ਖੇਤ 'ਚ ਜਾਣਾ ਪੈ ਗਿਆ, ਨਹੀਂ ਕੱਖ ਤਾਂ ਕੱਲ੍ਹ ਦੇ ਪੱਟੇ ਹੋਏ ਵੱਢੇ ਹੋਏ ਤੇ।